ਸਿੱਖ ਪੰਥ ਦੇ ਵਿੱਚ ਗੁਰੂ ਪਾਚਾ ਕਈ ਵਾਰੀ ਸਿੱਟੀ ਸਿਰ ਤੇ ਰੱਖ ਕੇ ਵੀ ਗੋਂਗਿਆਂ ਨੂੰ ਤੇ ਬੋਲਿਆਂ ਨੂੰ ਸਤਿਗੁਰ ਜੀ ਸੋਝੀ ਬਖਸ਼ਿਸ਼ ਕਰ ਦਿੰਦੇ ਗੁਰੂ ਦਾ ਹੱਥ ਸਿਰ ਤੇ ਰੱਖਣਾ ਸਿੱਖ ਲਈ ਜਿਹੜੇ ਗੁਰੂ ਸਿਰ ਤੇ ਹੱਥ ਧਾਰ ਦੇਵੇ ਤੇ ਸਾਰੇ ਰਾਸਤੇ ਪੈਂਡੇ ਸਾਰੇ ਸੁਖਾਲੇ ਕਰ ਦਿੰਦਾ ਇਹ ਡਾਕਟਰ ਦਲਵੀਰ ਸਿੰਘ ਜਿਹੜੇ ਪੰਨੂ ਬੇਸਿਕਲੀ ਕੈਲੀਫੋਰਨੀਆ ਯੂ ਐਸ ਏ ਦੇ ਵਿੱਚ ਰਹਿੰਦੇ ਆ ਪਰ ਅੱਜ ਤੋਂ 5-4 ਸਾਲ ਪਹਿਲਾਂ ਮੈਂ ਉਦੋਂ ਮੁੱਖ ਸਕੱਤਰ ਹੁੰਦਾ ਸੀ ਉਦੋਂ ਇਹਨਾਂ ਨਾਲ ਬੈਠ ਕੇ ਸਾਰੀਆਂ ਦੁਰਲੱਭ ਜਿਹੜੀਆਂ ਉਹ ਵਿਚਾਰਾਂ ਹੋਈਆਂ ਤੇ ਇਹਨਾਂ ਨੇ ਫਿਰ ਕਿਹਾ ਕਿ ਮੈਂ ਯਤਨਸ਼ੀਲ ਆ ਕਿ ਜਿਹੜੀ ਸਾਡੇ ਪੰਜਾਬ ਪਬਲਿਕ ਲਾਇਬ੍ਰੇਰੀ ਲਾਹੌਰ ਵਿੱਚ ਸਜੋਬਤ ਆ ਉਹਦੇ ਵਿੱਚ ਗੁਰਮਨ ਦਾ ਬਹੁਤ ਵੱਡਾ ਖਜ਼ਾਨਾ ਪਿਆ ਤੇ ਇਹਨਾਂ ਨੇ ਯਤਨ ਵੀ ਕੀਤਾ ਉਹਨਾਂ ਕੋਲੋਂ ਇੱਕ ਕਮਰਾ ਉਹਦੇ ਵਿੱਚ ਲਾਇਬ੍ਰੇਰੀ ਚ ਵੱਖਰਾ ਬਣਵਾ ਕੇ ਏਸੀ ਕਮਰਾ ਉਹਦੇ ਵਿੱਚ ਬਹੁਤ ਸਾਰਾ ਗੁਰਮੰਧ ਦਾ ਜਿਹੜਾ ਸਾਡਾ ਲਿਟਰੇਚਰ ਆ ਉਹ ਸਾਂਭ ਕੇ ਵੀ ਰੱਖਿਆ ਉਹਨਾਂ ਦੇ ਵਿੱਚ ਸਤਗੁਰਜੀ ਦੇ ਹੱਥ ਲਿਖਤ ਸਰੂਪ ਵੀ ਆ ਪਰ ਕਿਉਂਕਿ ਪਾਕਿਸਤਾਨ ਆ ਉਹ ਫਿਰ ਲਿਟਰੇਚਰ ਲਿਜਾਣ ਨਹੀਂ ਦਿੰਦੇ ਤੇ ਇਹਨਾਂ ਨੇ ਬਹੁਤ ਯਤਨ ਕਰਕੇ ਕੁਝ ਡਿਜੀਟਲਾਈਜੇਸ਼ਨ ਵੀ ਕੀਤੀ ਤੇ ਆ ਇੱਕ ਪੁਸਤਕ ਜਿਹੜੀ ਗੁਰਮੁਖੀ ਆਦਬ ਦਾ ਖਜ਼ਾਨਾ ਪਹਿਲਾਂ ਤੇ ਲਾਜੇ ਬੜਾ ਦੁਰਲੱਭ ਆ ਗੁਰਮੁਖੀ ਆਤਮ ਦਾ ਖਜ਼ਾਨਾ ਤੇ ਆਪਾਂ ਆਤਮ ਜਾਣਦੇ ਆ ਤੇ ਖਜ਼ਾਨੇ ਨੂੰ ਵੀ ਆਪਾਂ ਜਾਣਦੇ ਆ ਇਹ ਜਿਹੜੀ ਦੁਰਲੱਭ ਇਹਨਾਂ ਨੇ ਇੱਕ ਕਿਤਾਬ ਦੇ ਰੂਪ ਦੇ ਵਿੱਚ ਜਿਹੜੀ ਪਹਿਲਾਂ ਵੀ ਮੇਰੇ ਕੋਲ ਇਹ ਪੇਸ਼ ਕੀਤੀ ਇਹਦੇ ਵਿੱਚ ਬਹੁਤ ਸਾਰਾ ਇਨੀ ਜ਼ਕਰ ਵੀ ਕੀਤਾ ਦਸਮ ਗ੍ਰੰਥ ਦੇ ਉਸੇ ਜਿਹੜੇ ਸਰੂਪ ਐ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਹੱਥ ਲਿਖਤ ਸਰੂਪ ਐ ਆ ਉਹਨਾਂ ਨੂੰ ਪਿਕ ਰਾਈਜ਼ ਵੀ ਕੀਤਾ ਤੇ ਨਾਲ ਦੀ ਨਾਲ ਜਿਹੜੀਆਂ ਉਥੇ ਕਿਤਾਬਾਂ ਪਈਆਂ ਉਹਨਾਂ ਦਾ ਵੀ ਸਾਰਾ ਜਿਹੜਾ ਆ ਉਹ ਬੇਰਵਾ ਬਿਜ ਦਿੱਤਾ ਸਭ ਤੋਂ ਵੱਡੀ ਮੈਂ ਕਹਿ ਸਕਦਾ ਮੈਂ ਅਕਸਰ ਕਈ ਵਾਰੀ ਸਟੇਜਾਂ ਤੇ ਵੀ ਇਹ ਗੱਲ ਕਹਿਣਾ ਕਿ ਮੈਂ ਇੱਕ ਗੱਲ ਤੋਂ ਬੜਾ ਪ੍ਰਭਾਵ ਸੀ ਡਾਕਟਰ ਪੰਨੂ ਤੋਂ ਕਿ ਆਪ ਡੈਂਟਲ ਦੇ ਡਾਕਟਰ ਆ ਪਰ ਗੁਰੂ ਸਾਹਿਬ ਨੇ ਕਿੱਧਰਲੇ ਪਾਸੇ ਨੂੰ ਸੋਝੀ ਦੇ ਦਿੱਤੀ ਕਿ ਜਿਹੜਾ ਦੁਰਲੱਭ ਖਜ਼ਾਨਾ ਲੱਭ ਨਹੀਂ ਰਿਹਾ ਉਹ ਖਜ਼ਾਨੇ ਨੂੰ ਲੱਭਦੇ ਆ ਹਾਸਲ ਕਰਦੇ ਆ ਤੇ ਮੈਂ ਉਦੋਂ ਇਹਨਾਂ ਦੀ ਇੱਕ ਗੱਲ ਦਾ ਬਹੁਤ ਕਾਇਲ ਸੀ ਵੀ ਜਿਹੜੇ 201920 ਤੋਂ ਲੈ ਕੇ 1930 ਤੱਕ ਕਿਉਂਕਿ ਸ਼ਰੋਮਣੀ ਕਮੇਟੀ 1920 ਵਿੱਚ ਹੋਂਦ ਵਿੱਚ ਆਈ ਤੇ ਇਹਡਾ ਹੌਕ ਕਮੇਟੀ ਸੀ ਤੇ ਮਹਾਂਤਾਂ ਨਾਲ ਮੋਰੇ ਲੜਾਈ ਸੀ ਉਹ ਨਨਕਾਣਾ ਸਾਹਿਬ ਦਾ ਸਾਕਾ ਪੰਜਾ ਸਾਹਿਬ ਦਾ ਸਾਕਾ ਸਾਰੇ ਸਾਕੇ ਹੋ ਚੁੱਕੇ ਸੀ ਕੁਝ ਬਾਅਦ ਚ ਵੀ ਹੋਏ ਤੇ ਇਹ ਕਹਿੰਦੇ ਵੀ ਮੈਂ ਉੱਥੇ ਜਦੋਂ ਗਿਆ ਤੇ ਮੈਂ ਉੱਥੇ ਦੀਆਂ ਅਖਬਾਰਾਂ ਤੇ ਲਿਟਰੇਚਰ ਜਿਹੜੀਆਂ ਹੱਥ ਲਿਖਤਾਂ ਮੁਸਲਮਾਨਾ ਨੇ ਉਸ ਵੇਲੇ ਦੇ ਜਿਹੜੇ ਲਖਾਰੀ ਸੀ ਉਹ ਨਹੀਂ ਲਿਖੀਆਂ ਤੇ ਰੌਂਗਟੇ ਖੜੇ ਹੋ ਗਏ ਕਿ ਉਹ ਜਿਹੜੇ ਪਹਿਲੇ ਮੈਂਬਰ ਸੀ ਕਿੱਡੀ ਵੱਡੀ ਗੁਰੂ ਸਾਹਿਬ ਨੇ ਉਹਨਾਂ ਚ ਸਪੱਟ ਬਖਸ਼ਿਸ਼ ਕੀਤੀ ਸੀ ਕਿ ਉਹਨਾਂ ਨੇ ਜੇ ਬੀਬੀ ਜਾਂ ਤੀਤੀ ਏਕੜ ਪੈੜੀ ਕਿਸ ਦੇ ਹਿੱਸੇ ਆਉਂਦੀ ਸੀ ਅੱਧੀ ਦਾ ਪਰਿਵਾਰ ਨੂੰ ਦੇ ਗਏ ਅੱਧੀ ਮਹਾਂਤਾਂ ਦੇ ਖਿਲਾਫ ਲਾਹੌਰ ਹਾਈ ਕੋਰਟ ਕੇਸ ਲੜੇ ਤੇ ਮੈਂ ਸਮਝਦਾ ਇਹੋ ਜਿਹੇ ਜਿਹੜਾ ਅੱਜ ਪ੍ਰੇਰਿਤ ਕਰਨ ਵਾਲਾ ਕਿ ਅੱਜ ਪਦਾਰਥਵਾਦੀ ਯੁੱਗ ਹੋ ਗਿਆ ਅੱਜ ਲਾਲਚ ਭੈਚ ਰਹਿਣ ਆਪਾਂ ਲਾਪੇ ਤੇ ਉਹ ਕਹੋ ਜੇ ਮਨੁੱਖ ਸੀ ਉਹ ਸਿੱਖੇ ਸੀ ਗੁਰੂ ਕੇ ਪਰ ਸਿੱਖੀ ਉਹਨਾਂ ਦੇ ਰੋਮ ਰੋਮ ਵਿੱਚ ਪ੍ਰਣਾਇ ਹੋਈ ਸੀ ਤਾਈਂੋ ਮੌਤ ਨੂੰ ਸਿਰ ਮੱਥੇ ਤੇ ਪ੍ਰਵਾਨ ਕਰਦੇ ਸੀ ਸੋ ਇਹੋ ਜਿਹੀਆਂ ਇਹਨਾਂ ਨੇ ਦੁਰਲਭ ਥਾਂ ਤੇ ਜਾ ਕੇ ਬਹੁਤ ਸਾਰਾ ਖਜ਼ਾਨਾ ਲੱਭਿਆ ਮੈਂ ਇਹਨਾਂ ਦਾ ਜਿੱਥੇ ਧੰਨਵਾਦ ਕਰਦਾ ਤਾਂ ਇੱਕ ਪੁਸਤਕ ਵੀ ਆਪਾਂ ਗੁਰਮੁਖੀ ਆਦਬ ਦਾ ਖਜ਼ਾਨਾ ਇਹ ਵੀ ਅੱਜ ਪੇਟ ਕਰਨੀ ਆ ਇੱਕ ਦੋ ਵੋਲੀਅਮ ਸਾਡੇ ਇੱਥੇ ਪਏ ਰਹਿਣਗੇ ਸੋ ਮੈਂ ਗਾਂ ਇਹਨਾਂ ਨੂੰ ਇੱਕ ਤੁਹਾਡੇ ਮੀਡੀਆ ਰਾਹੀਂ ਵੀ ਤੇ ਉਦਾਜਤੀ ਤੌਰ ਤੇ ਵੀ ਇਹ ਵੀ ਬੇਨਤੀ ਕਰਦਾ ਕਿ ਡਿਜੀਟਲਾਈਜੇਸ਼ਨ ਜਿਹੜੀ ਆ ਅਸੀਂ ਜਦੋਂ ਗੋਇੰਦਵਾਲ ਸਾਹਿਬ ਸਾਡੇ ਬਹੁਤ ਸਾਰੇ ਸਰੂਪ ਆ ਜਾਂਦੇ ਆ ਜਾਂ ਕੋਈ ਦੁਰਲੱਭ ਜਿਹੜੀਆਂ ਕਿਤਾਬਾਂ ਆਉਂਦੀਆਂ ਉਹਨਾਂ ਨੂੰ ਅਸੀਂ ਡਿਜੀਟਲਾਈਜੇਸ਼ਨ ਕਰਦੇ ਆ ਜਿਹਦੇ ਵਿੱਚ ਸਾਡੀ ਆਪਣੇ ਕੈਨੇਡਾ ਵਾਲੇ ਸੰਧੂ ਸਾਹਿਬ ਸਰਦਾਰ ਗਿਆਨ ਸਿੰਘ ਦੀ ਸੰਧੂ ਉਹਨਾਂ ਦੇ ਨਾਲ ਅਸੀਂ ਉਹ ਇਕੱਠਾ ਹੀ ਸਾਰਾ ਕਾਰਜ ਕਰਦੇ ਆ। ਇਹ ਕਾਪੀ ਸਾਡੇ ਕੋਲ ਰਹਿ ਜਾਂਦੀ ਉਹਦੀ। ਤੇ ਇਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਭਈ ਕਿਉਂਕਿ ਕੁਝ ਐਸੀਆਂ ਜਿਹੀਆਂ ਚੀਜ਼ਾਂ ਜਿਨ੍ਹਾਂ ਦੇ ਬਾਰਸ ਸ਼ੌਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਆਮ ਬੰਦਾ ਖਜ਼ਾਨਾ ਦੱਬ ਲੈਂਦਾ ਪਰ ਇਹ ਕਿਉਂਕਿ ਗੁਰੂ ਪਾਤਸ਼ਾਹ ਦੀ ਬਰਸਾਈ ਜਸੇਬੰਦੀ ਆ ਤੇ ਇਹ ਸਾਰਾ ਇਹਦਾ ਸਾਰਾ ਕਾਰਜ ਗੁਰੂ ਕੇ ਸਿੱਖਾਂ ਦੇ ਚਪੁਰਦੇ ਹੋਣਾ ਚਾਹੀਦਾ ਤੇ ਇਹਨਾਂ ਦੀ ਆਪਣੀ ਜਿਹੜੇ ਜਾਤੀ ਐਫਰਡ ਆ ਉਹਨਾਂ ਦਾ ਵੀ ਮੈਂ ਐਪਰੀਸ਼ੀਏਸ਼ਨ ਕਰਦਾ ਤੇ ਨਾਲ ਬੇਨਤੀ ਵੀ ਕਰਦਾ ਕਿ ਇਹ ਤਿਆਰ ਵੀ ਆ ਇਹਨਾਂ ਨੇ ਇਥੇ ਦਾ ਕਵਰ ਕਰ ਦਿੱਤੀ ਆ ਕਿ ਜੇ ਕੋਈ ਬੱਚਾ ਪੀ ਐਚ ਡੀ ਕਰਨੀ ਚਾਹਵੇ ਤੇ ਮੈਂ ਸਕਾਲਰਸ਼ਿਪ ਵੀ ਦੇ ਦਊਗਾ ਸੋ ਇਹ ਮੈਂ ਸਮਝਦਾ ਗੁਰੂ ਸਾਹਿਬ ਨੇ ਕਿਰਪਾ ਕਰਕੇ ਇਹਨਾਂ ਕੋਲੋਂ ਇਹ ਸੇਵਾ ਲਈ ਆ ਸੋ ਧੰਨਵਾਦ ਕਰਦਾ ਦਿਲ ਦੀਆਂ ਢਗਹਾਈਆਂ ਤੋਂ ਕਿ ਕੈਲੀਫੋਰਨੀਆ ਚੋਂ ਰਹਿ ਕੇ ਦੋ ਤਿੰਨ ਢੀਡੇ ਫਿਰ ਆ ਕੇ ਉੱਥੇ ਮਾਰਨੇ ਲਾਹੌਰ ਤੇ ਉੱਥੇ ਦੇਖੋ ਕਿੰਡੀ ਵੱਡੀ ਉਹ ਲਾਇਬ੍ਰੇਰੀ ਆ ਤੇ ਉਹਦੀ ਪੋਰਕ ਕਰਨੀ ਤੇ ਜਿਹੜਾ ਗੁਰਮਤ ਨਾਲ ਸੰਬੰਧਿਤ ਜਾਂ ਜਿਹੜਾ ਗੁਰੂ ਸਾਹਿਬ ਜੀ ਦੇ ਜੀਵਨ ਕਾਲ ਨਾਲ ਸੰਬੰਧਿਤ ਉਹ ਸਾਰੇ ਉਥੋਂ ਦਰਲੱਭ ਜਿਹੜੇ ਡਾਕੂਮੈਂਟ ਆ ਉਹ ਲੱਭਦੇ ਆ ਸੋ ਅੱਜ ਇਹ ਆ ਪੁਸਤਕ ਜਿਹੜੀ ਆ ਇਹ ਆਪਾਂ ਸੰਗਤਾਂ ਦੇ ਰੂਪ ਰੂਪ ਵੀ ਕਰਨੀ ਸੋ ਦਿਲ ਦੀਆਂ ਢਕਾਈਆਂ ਤੋਂ ਮੈਂ ਧੰਨਵਾਦ ਕਰਦਾ ਗੁਰੂ ਸਾਹਿਬ ਥੈਂਕ ਯੂ ਇਹਨਾਂ ਕੋਲੋਂ ਇਦਾਂ ਸੇਵਾ ਲੈਂਦੇ ਰਹਿਣ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਤੇ ਮੈਂ ਡਾਕਟਰ ਜੇਤਨ ਸਿੰਘ ਜਿਹੜੇ ਬਾਗਾ ਬਾਗ ਚੋਂ ਡਾਇਰੈਕਟਰ ਇਹਨਾਂ ਨੇ ਵੀ ਇੱਕ ਆਫਰ ਕੀਤੀ ਆ ਕਿ ਮੈਨੂੰ ਜਿੱਦਾ ਡਾਕਟਰ ਪੰਨੂ ਨੇ ਕੀਤੀ ਆ ਵੀ ਮੈਨੂੰ 2-3 ਆਪਣੇ ਰਿਸਰਚ ਬੋਰਡ ਦੇ ਉਹ ਮੈਂਬਰ ਦਿਓ ਆਪਣੇ ਵਰਕਰ ਦਿਓ ਜਿਹੜੇ ਮਸ਼ੀਨਰੀਸ ਬਿੱਟ ਤੇ ਕੰਮ ਕਰਦੇ ਹੋਣ ਤਾਂ ਕਿ ਇੱਥੇ ਜਿਹੜਾ ਖਜ਼ਾਨਾ ਸਾਡੇ ਸਿੱਖ ਰੈਫਰੈਂਸ ਲਾਇਬ੍ਰੇਰੀ ਦੇ ਵਿੱਚ ਕਿਉਂਕਿ ਬੜਾ ਨੁਕਸਾਨ ਹੋ ਗਿਆ ਬਲੂ ਸਟਾਰ ਵੇਲੇ ਉਹ ਇੱਥੇ ਮੁੜ ਕੇ ਇੰਸਟਾਲ ਕੀਤਾ ਜਾਵੇ ਤਾਂ ਕਿ ਇੱਥੇ ਦੀ ਜਿਹੜੀ ਇਨਸਟੈਲਟੀ ਆ ਉਹ ਪ੍ਰਣਾਏ ਹੋ ਕੇ ਸਾਰੀ ਹੋਣੀ ਆ ਭਈ ਜਿਹੜਾ ਖਜ਼ਾਨਾ ਗੁਰਮਤ ਅਨਕੂਲ ਆ ਉਹੋ ਹੀ ਇੱਥੇ ਜਿਹੜਾ ਆ ਉਹ ਆਪਣੇ ਸਾਡੇ ਕੋਲ ਸਾਮਰ ਰਹੂਗਾ ਤੋਂ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਅੱਗੇ ਇੱਕ ਦਿਨ ਆਏ ਵੀ ਸੀ ਡਾਕਟਰ ਪੰਨੂ ਜੀ ਦਾ ਵੀ ਬਹੁਤ ਧੰਨਵਾਦ ਕਰਦਾ ਡਾਕਟਰ ਸਿੰਘ ਜੀ ਧਾਮੀ ਜੀ ਸ਼੍ਰੋਣੀ ਪ੍ਰਬੰਧਕ ਕਮੇਟੀ ਸਾਰੀ ਮੈਨੇਜਮੈਂਟ ਦਾ ਜਿਨ੍ਹਾਂ ਨੇ ਇਹ ਇਮਾਨ ਬਖਸ਼ਿਆ ਸ਼ੁਰੂ ਤੋਂ ਹੀ ਮੈਨੂੰ ਇਹ ਬਹੁਤ ਹੀ ਦਿਲ ਨੂੰ ਖੁਸ਼ੀ ਹੁੰਦੀ ਹੈ ਮੈਂ ਕਹਿੰਦੇ ਹੋਇਆ ਦੱਸਦੇ ਹੋਇਆ ਆ ਕਿ ਤਮੀ ਸਾਹਿਬ ਪਹਿਲਾਂ ਤੋਂ ਹੀ ਮੈਨੂੰ ਬਹੁਤ ਪ੍ਰੇਰਣਾ ਦਿੰਦੇ ਰਹੇ ਨੇ ਔਰ ਹੁਣ ਵੀ ਮੈਨੂੰ ਆਸ ਹੈ ਕਿ ਜਿਵੇਂ ਅਸੀਂ ਇਸ ਕੰਮ ਨੂੰ ਪਾਕਿਸਤਾਨ ਦੇ ਵਿੱਚ ਜਿਹੜੀ ਸਿੱਖ ਵਿਰਾਸਤ ਹੈਗੀ ਆ ਭਾਵੇਂ ਬਿਲਡਿੰਗਸ ਆਈਆਂ ਭਾਵੇਂ ਲਿਟਰੇਚਰ ਹੈਗਾ ਉਹਨੂੰ ਲੋਕਾਂ ਤੱਕ ਪਹੁੰਚਾਉਣ ਦੇ ਲਈ ਤਾਂ ਕਿ ਆਮ ਪਬਲਿਕ ਦਾ ਕੋਈ ਪਹੁੰਚ ਹੋ ਸਕੇ ਇਸ ਤਰ੍ਹਾਂ ਇਹ ਕੰਮ ਜਾਰੀ ਰਹਿਣਗੇ ਤੇ ਆਪਣੇ ਵੱਲੋਂ ਆਪਣੇ ਇਹਨਾਂ ਸਾਰੇ ਪਾਰਟਨਰਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ ਮੈਂ ਕਰਦਾ ਹਾਂ ਸਭ ਨੂੰ ਸਭ ਨੂੰ ਇਸ ਤਰ੍ਹਾਂ ਦਾ ਮਦਦ ਦੇਣ ਦਾ ਮੌਕੇ ਤੇ ਬਹੁਤ ਬਹੁਤ ਧੰਨਵਾਦੀ ਹੈ ਕਿ ਮੇਰੇ ਵੱਲੋਂ ਤਮੀ ਸਾਹਿਬ ਦਾ ਇੱਕ ਵਾਰ ਫਿਰ ਬਹੁਤ ਬਹੁਤ ਸincere ਕਿ ਮਾਰਕਸ ਨੂੰ ਸਪੈਸ਼ਲ ਅਨਾਫਸਿਕਸ ਜਿਹਸਾਂ ਨੂੰ ਪਾਸ ਕਰਨਾ ਹੋਵੇ ਉਹ ਗੈਸ ਵਾਲੇ ਜਿਹੜੇ ਆਪਾਂ ਜਿਹੜੇ ਕਲਾਈਂਡ ਦੇ ਰਿਪੋਰਟ ਨੂੰ ਦਾਖਲ ਕਰ ਸਕਦਾ ਹੈ ਜੇ ਕਿੰਨੀ ਹੋਵੇ ਸਰਕਾਰੀ ਕੰਮਰੇ ਦੇ ਵਿੱਚ ਥੋੜਾ ਜਿਹਾ ਸੇਵਾ ਕਰਕੇ ਜਿਵੇਂ ਆਪਾਂ ਬੋਲ ਗਏ ਹਾਂ ਉਸ ਪਾਗਿਆਂ ਨੂੰ ਸਪੱਸ਼ਟ ਰਲ ਕਰਦੇ ਆਂ ਅਗਲਾ ਨੈਕਸਟ ਸਟੈਪ ਇਹ ਹੈਗਾ ਕਿ ਅਸੀਂ ਉਸ ਦੇ ਮੀਟਿੰਗ ਨੂੰ ਸਪੱਸ਼ਟ ਤਲੋਨੀ ਉਹ ਸੀ ਜਿਹੜੀ ਹੈ ਜਿਹੜੀ ਅਸਲੀ ਇੰਡੀਆ ਦੀ ਹੈ ਉਹ ਕਿਉਂਕਿ ਅਪਾ ਕੈਟਲੋਗ ਅਪ ਕਰ ਰਹੇ ਹਾਂ ਜਦੋਂ ਤੁਸੀਂ ਗਵਾਨ ਦੇਖੋਗੇ ਜਿਹਦੇ ਪਤਾ ਲੱਗੇਗਾ ਕਿ ਉਹ ਨਹੀਂ ਮੇਰੇ ਬਾਰੇ ਦੱਸਣ ਦੇ ਬਹੁਤ ਨਹੀਂ ਹੈ ਜਿਹੜੀ ਜਿਹੜੀ ਯਾਦ ਹੈ ਨਹੀਂ ਅਸੀਂ ਫਿਰ ਅਸੀਂ ਉਹਦੇ ਵਿਜ਼ੂਅਲਾਈਜ਼ ਕਰਵਾ ਕੇ ਉਹਨੂੰ ਇੱਧਰ ਤੱਕ ਜਿਹੜੀ ਸੰਗਤ ਹੈ ਉਹਨੂੰ ਮੁਹैया ਕਰਾਵਾਂਗੇ ਤਾਂ ਕਿ ਰਿਸਰਚ ਸਕਾਲਰ ਜਿਹੜੇ ਹੈਗੇ ਉਹਦੇ ਉੱਪਰ ਹੋਰ ਕੰਮ ਕਰ ਸਕਣ ਮੈਂ 2008 ਤੋਂ ਕੰਮ ਚ ਲੱਗਾ ਹਾਂ ਜੀ ਬਹੁਤ ਇਹ 270 ਡਿਗਰੀ ਬਿਲਡਿੰਗ ਦੇ ਪਾਕਸਾ ਜੀਨਾਂ ਉਪਰ ਕੰਮ ਕੀਤਾ ਹੈ ਤੇ ਇਹ ਬੋਟਸਾ ਤੇ 1500 ਦੇ ਖੇਤਰਾਂ ਨੇ ਜਿਹੜੀ ਕਿ ਪੰਜਾਬ ਪਬਲਿਕ ਲਾਇਬ੍ਰੇਰੀ ਬਣਦੀ ਹੈ ਮੈਨੂੰ ਮਾਣ ਨਹੀਂ ਜੀ ਮੈਂ ਤਾਂ ਬਹੁਤ ਇਹ ਮੈਂ ਉਮੀਦ ਕਰਦਾ ਹਾਂ ਕਿ ਗੁਰਮਾਰ ਜੀ ਨੇ ਮੇਰੀ ਇਹ ਜਿੰਮੇਵਾਰੀ ਲਈ ਹੈ ਸੋ ਮੈਂ ਦਾ ਧੰਨਵਾਦ ਕਰਦਾ ਤੇ ਮਾਣ ਕਰਦਾ ਹੈ ਕਿ ਨਿਮਾਨੇ ਨਿਮਾਨੇ ਹੋ ਕੇ ਇਹ ਕੰਮ ਕੀਤਾ ਹੈ ਥੈਂਕ ਯੂ ਜੀ ਥੈਂਕ ਯੂ ਮੈਨੂੰ ਇਹਨਾਂ ਦੇ ਕੁਝ ਪ੍ਰੂਫ ਰੀਡ ਵੀ ਇੱਕ ਕਿਤਾਬ ਦੇ ਪੜਨ ਦਾ ਸ਼ੌਕ ਪੈਦਾ ਹੋਇਆ ਤੇ ਸਾਹਿਬ ਜੀ ਦਾ ਮਾਣ ਪ੍ਰਾਪਤ ਹੋਇਆ ਇਸ ਕਿਤਾਬ ਬਾਰੇ ਇੰਨੀ ਦੁਰਲੱਭ ਹੈ ਕਿ ਜਿਹੜੀਆਂ ਕਿਤਾਬਾਂ ਇੱਧਰ ਚੜ੍ਹਦੇ ਪੰਜਾਬ ਵਿੱਚ ਖਤਮ ਹੋ ਚੁੱਕੀਆਂ ਨੇ ਕੁਝ ਕਿਤਾਬਾਂ ਉੱਥੇ ਸੁਰੱਖਿਅਤ ਪਈਆਂ ਨੇ ਇੱਕ ਉਦਾਹਰਨ ਮੈਂ ਤੁਹਾਨੂੰ ਦਿੰਦਾ ਭਾਈ ਜੋਧ ਸਿੰਘ ਗੁਜਰਖਾਨ ਨੇ ਗੁਰੂ ਅਰਜਨ ਬਨਾਸ ਲਿਖਿਆ ਜਿਹੜਾ 10 ਵਾਰ ਛਪਿਆ ਔਰ ਚੜ੍ਹਦੇ ਪੰਜਾਬ 'ਚ ਕਿਤੇ ਨਹੀਂ ਮੈਨੂੰ ਲੱਭਾ ਉਹ ਇਹਨਾਂ ਦੀ ਬਦੌਲਤ ਮੈਨੂੰ ਉਸ ਲਾਇਬ੍ਰੇਰੀ ਤੋਂ ਪ੍ਰਾਪਤ ਹੋਇਆ ਤੇ ਮੈਂ ਉਹਨੂੰ ਸੰਗ੍ਰਹਿ ਵਿੱਚ ਛਾਪਿਆ ਸਿੱਖਾਂ ਨੇ ਜਿੰਨਾ ਸਾਹਿਤ ਰਚਿਆ ਜਿੰਨਾ ਇਤਿਹਾਸ ਸਿਰਜਿਆ ਉਹਨਾਂ ਲਿਖਿਆ ਨਹੀਂ ਗਿਆ ਜਿੰਨਾ ਲਿਖਿਆ ਗਿਆ ਉਹਨਾਂ ਸੰਭਾਲਿਆ ਨਹੀਂ ਗਿਆ ਜਿੰਨਾ ਸੰਭਾਲਿਆ ਗਿਆ ਉਹਨੇ ਦਾ ਸਹੀ ਮੁਤਾਲਾ ਨਹੀਂ ਹੋਇਆ ਸਾਨੂੰ ਸਾਰਿਆਂ ਨੂੰ ਯਤਨ ਕਰਨੇ ਚਾਹੀਦੇ ਨੇ ਆਪਣੇ ਗੌਰਵ ਮੇ ਇਤਿਹਾਸ ਨੂੰ ਸੰਭਾਲਣ ਦੇ ਠੀਕ ਹੈ ਤੋਂ ਮੈਂ ਇਖਤਤਾਬ ਦੀ ਵਧਾਈ ਦਿੰਦਾ ਇਹਨਾਂ ਨੂੰ ਸ਼ੁਕਰੀਆ ਪੰਡਤ ਜੀ ਚਲੋ ਜੀ